ਸਾਰੇ ਸਾਥੀਓ ਤੁਹਾਡਾ ਧੰਨਵਾਦ ਬਿਫੋਰ ਹਰਜਨ ਤੇ ਤੁਸੀਂ ਪਹੁੰਚੇ ਹੋ ਤੁਹਾਡਾ ਅਸੀਂ ਦੁਆਰੇ ਬਹੁਤ ਧੰਨਵਾਦ ਕਰਦੇ ਹਾਂ ਆਪਣੀ ਜਥੇਬੰਦੀ ਵੱਲੋਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਆਪਾਂ ਇਹ ਸੋਗ ਭਰੇ ਮਾਹੌਲ ਦੇ ਵਿੱਚ ਹੋ ਰਹੀ ਹੈ ਕਿਉਂਕਿ ਰਹਾਣੇ ਵਾਲੀ ਜਿਹੜੀ ਮਹਾਪੰਚਾਇਤ ਰੱਖੀ ਸੀ ਅਸੀਂ ਏਕ ਬੱਸ ਦਾ ਐਕਸੀਡੈਂਟ ਹੋਣ ਨਾਲ ਸਾਡੇ ਤਿੰਨ ਭੈਣਾ ਜਿਹੜੇ ਸ਼ਹੀਦ ਹੋ ਗਏ ਆ ਇੱਕ ਸਾਥੀ ਸਾਡਾ ਜਿੰਦਗੀ ਮੌਤ ਨਾਲ ਜੂਝ ਰਿਹਾ ਹੈ ਤੇ ਬਾਕੀ ਉਹ ਸਾਰੇ ਬੰਦੇ ਸਾਡੇ ਜਖਮੀ ਨੇ ਜਿੱਚ 6-7 ਬੰਦੇ ਗੰਭੀਰ ਜਖਮੀ ਨੇ ਤੇ ਲਗਭਗ 54 ਬੰਦੇ ਸੀ ਉਸ ਵਾਸਤੇ ਜਿੰਨਾਂ ਦੇ ਸਾਰਿਆਂ ਦੇ ਸੱਟਾ ਫੇਟਾਂ ਲੱਗੀਆਂ ਨੇ ਕਿਸੇ ਦੇ ਘਾਟਾ ਕਿੰਝ ਉਹ ਤਾਂ ਤੇ ਕੱਲ ਅਸੀਂ ਪ੍ਰੈਸ ਕਾਨਫਰੰਸ ਬਰਨਾਲੇ ਕਰਕੇ ਪ੍ਰਸ਼ਾਸਨ ਨੂੰ ਦੱਸਿਆ ਸੀ ਕਿ ਇਹ ਜਖਮੀਆਂ ਦਾ ਪੂਰੀ ਇਲਾਜ ਕੀਤਾ ਜਾਵੇ ਦਾ ਪ੍ਰਬੰਧ ਕੀਤਾ ਜਾਵੇ ਤੇ ਜਿਹੜੇ ਤਿੰਨ ਭੈਣਾ ਸਾਡੀਆਂ ਸ਼ਹੀਦ ਹੋ ਗਈਆਂ ਉਹਨਾਂ ਨੂੰ ਕੰਪਨਸੇਸ਼ਨ ਤੇ ਸਰਕਾਰੀ ਨੌਕਰੀ ਤੇ ਨਾਲ ਸਾਰਾ ਕਰਜਾ ਕਰਜ਼ਾ ਕੀਤਾ ਗਿਆ ਤਕਰੀਬਨ 24 ਘੰਟੇ ਹੋ ਗਏ ਜੇ ਗੱਲਾਂ ਪ੍ਰੈਸ ਦੇ ਸਾਹਮਣੇ ਸਾਡੀ ਗਈ ਨੂੰ ਪਰ ਸਰਕਾਰ ਨੇ ਅਜ ਤੱਕ ਇਹਦੇ ਕੋਈ ਕੰਮ ਨਹੀਂ ਧਰਿਆ ਇਸ ਕਰਕੇ ਅਸੀਂ ਫੈਸਲਾ ਕੀਤਾ ਹੈ ਕੱਲ ਨੂੰ ਬਰਨਾਲੇ ਦੇ ਕਿਚਾਈ ਡੀਸੀ ਦੇ ਦਫ਼ਤਰ ਅੱਗੇ ਤੇ ਬਟਿੰਡੇ ਦੇ ਇਸ ਦਫ਼ਤਰ ਅੱਗੇ ਧਰਨੇ ਲਾਏ ਜਾਣਗੇ ਤੇ ਸਰਕਾਰ ਜਿੰਨਾ ਚਿਰ ਤੱਕ ਇਹ ਸ਼ਰਤਾਂ ਪੂਰੀਆਂ ਨਹੀਂ ਕਰਦੀ ਉਹਨਾਂ ਚਿਰ ਇਹ ਧਰਨੇ ਚੱਲਣਗੇ ਅਸੀਂ ਆਪਣੀ ਜਥੇਬੰਦੀوں ਨੇ ਫੈਸਲਾ ਕੀਤਾ ਹੈ ਬਾਕੀ ਕੰਨ ਜਿਹੜੀਆਂ ਨੇ ਰਹਿੰਦੀਆਂ ਨੇ ਉਹ ਸਾਥੀ ਕਿਨ ਲਾਜ਼ਮੇ ਕਰਦੇ। ਪੱਤਰਕਾਰ ਸਾਥੀਓ ਬਹੁਤ ਧੰਨਵਾਦ। ਬਹੁਤ ਹੀ ਅਫਸੋਸ ਚ ਦੁਪਹਿਰੀ ਘਟਨਾ ਚ ਅੱਪਾ ਇਕੱਠੇ ਹੋਏ ਆ। ਅਸੀਂ ਅੱਜ ਸ੍ਰੀਮੰਤ ਦੇ ਵਿੱਚ ਆਰਮ ਮਾਈਕ ਲੱਗ ਗਿਆ। ਇੱਕ ਸਿਵਲ ਸਰਵਿਸ ਦੀ ਹੈ। ਮਾਣ ਮੈਨੂੰ ਐਡੀ ਰਮੈ ਲੋਨ ਮੈਨੂੰ ਬਹੁਤ ਜਰਵਾ ਆ ਗਿਆ ਮੇ ਜੇ ਤੁਮ ਜਤੋਂ ਲੱਗਦੇ ਆ ਮੇ ਨੋਤਰੀ ਸਾਡੇ ਤੋਂ ਮਾਤ ਪ੍ਰਕਰਨ ਕਰ ਮੈਦੇ ਸਾਰੇ ਕੰਮ ਬਹੁਤ ਰੋਕੋ ਕਿ ਤਰੈ ਚਲੋ ਕੋਣ ਬੋਲ ਪ੍ਰਕਰਨ ਸਾਥੀਓ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਹੁਤੀ ਦੁਰਘਾਈ ਘਟਨਾ ਦੇ ਸਬੰਧ ਵਿੱਚ ਅੱਜ ਇਕੱਠੇ ਹੋਏ ਆ। ਅਸੀਂ ਗੱਲ ਬਰਨਾਲੇ ਵੀ ਸਾਰੇ ਜ਼ਖਮੀਆਂ ਦਾ ਪਤਾ ਲਿਆ ਅੱਜ ਅਸੀਂ ਇੱਥੇ ਏਮਜ ਦੇ ਵਿੱਚ ਆਏ ਆ। ਜਿੰਦੀ ਇਹ ਗੱਲ ਅਫਸੋਸਨਾ ਕਹਿਣੀ ਪੈਂਦੀ ਹੈ। ਕੀ ਪਤਾ ਨਹੀਂ ਉਹਨਾਂ ਕੋਲੇ ਬੈਠਣਾ ਦਾ ਤੋੜਾ ਜਿੰਦੀ ਧੱਕੇ ਨਾਲ ਜਿਹੜੇ ਮਰੀਜ਼ ਆ ਜੇ ਛੁੱਟੀ ਦੇਣ ਦੇ ਕਾਬਲ ਨਹੀਂ ਹੈਗੇ ਉਹਨਾਂ ਨੂੰ ਛੁੱਟੀ ਦਿੱਤੀ ਗਈ। ਜਿਹੜੇ ਸਿਹਤ ਮੰਤਰੀ ਆ ਉਹਨਾਂ ਦਾ ਵੀ ਆਇਆ ਸੀ ਉਹਨਾਂ ਕੋਲੇ ਵੀ ਇਤਰਾਜ਼ ਕੀਤਾ ਇਹ। ਉਸ ਤੋਂ ਬਾਅਦ ਉਹ ਮੁਰਦਾਖਲ ਕਰਨ ਦੀ ਆਗੀ। ਤੇਰੇਸ ਘਰ ਤੇ ਜਿੱਦ ਕਰ ਲੇ ਕੇ ਮੋਰ 3500 ਰੁਪਏ ਜਮ੍ਹਾਂ ਕਰਾਓ ਜਦੋਂ ਕਿ ਸਾਰਾ ਲਾਜ ਸਰਕਾਰੀ ਦਾ ਉੱਤੇ ਮੰਨੇ ਆ ਬੀਸੀ ਕਰਾਂਗੇ ਇਸ ਕਿਹਨ ਦਾ ਵਿਹਾਰ ਹੈ ਤੇ ਰਾਤ ਨੂੰ ਬੰਦੇ ਬਿਲਕਦੇ ਐ ਔਖੇ ਹੁੰਦੇ ਐ ਸਾਡੇ ਬੰਦੇ ਜਾਂਦੇ ਐ ਵੀ ਇਹਨਾਂ ਨੂੰ ਭਾਈ ਕੋ ਦਵਾਈ ਬੂਟੀ ਦਿਓ ਜਿੱਦੇ ਉਹਨਾਂ ਮਾੜਾ ਮੋਟਾ ਦਰਦ ਘਟ ਜਾਣਾ ਹੋਣ ਦੀ ਘੰਟੀਆਂ ਵੱਧੀ ਕੋਈ ਪਰਵਾਹ ਨਹੀਂ ਕਰਦੇ ਇਹ ਗੱਲ ਅਸੀਂ ਉਹਨਾਂ ਦੇ ਇੰਚਾਰਜ ਨੂੰ ਮਿਲੇ ਆ ਉਹਨਾਂ ਨੇ ਇੱਕ ਸਾਹ ਜਿਹਾ ਜੀ ਸਾਨੂੰ ਪਤਾ ਹੀ ਐ ਕਿ ਬਿਲਕੁਲ ਉਹਨਾਂ ਕੋ ਸਮੱਸਿਆ ਮਤਲਬ ਹੁੰਦੀ ਐ ਵਿਕੇ ਤਾਂ ਪੈ ਜਾਂਦੀ ਐ ਕੀ ਹੈਗਾ ਇਹ ਸਹਾਲ ਤੇ ਅਸੀਂ ਕੱਲ ਜਿਹੜੇ ਜੱਜ ਕਰਨ ਜੀ ਹੈਗੇ ਅਸੀਂ ਸੱਚੀ ਬਾਹ ਕਹਿੰਦੇ ਆ ਮੁੱਖ ਮੰਤਰੀ ਦੀ ਉਹਨਾਂ ਨੂੰ ਮੇਰੇ ਨਾਲ ਮੈਂ ਦੋ ਵਾਰੀ ਦਫਾ ਗੱਲ ਕੀਤੀ ਕਰਤਾ ਕਰੇ ਵੀ ਹੋਰ ਜਿਹੜੇ ਮਰੀਜ਼ਾਂ ਨੂੰ ਸਾਮੋਹ ਕੋਈ ਹੋਰ ਨੁਕਸਾਨ ਨਾ ਹੋ ਜੇ ਦੂਜੀ ਵਾਰ ਮਨ ਨੂੰ ਸਾਫ ਕਿਹਾ ਵੀ ਸਾਨੂੰ ਇਸ ਗੱਲ ਤੇ ਜਿਟੇਸ਼ਨ ਕਰਨੀ ਪਵੇ ਸਾਡੇ ਵਾਸਤੇ ਅਫਸੋਸ ਦੀ ਗੱਲ ਹੈ ਕਿ ਸਰਕਾਰ ਜਿਹੜੇ ਨੇ ਕੋਈ ਦੇਣਾ ਅਸੀਂ 10 ਸਾਲਾ ਕਰਦੀ ਆ ਕਿ ਹੈ ਜਿਹੜੇ ਔਰਤਾਂ ਦੀ ਸਾਡੀਆਂ ਭੈਣਾਂ ਦੀ ਮੌਤ ਹੋ ਗਈ ਜਦਾ 5000 ਰੁਪਿਆ ਦਿਓ ਕਿਉਂ ਹਲਵਾਈ ਜਾਂ ਨਾ ਫੇਮ ਉਹਨਾਂ ਦੇ ਜੋ ਕਰਜਾ ਹੈ ਜਿਹੜਾ ਸਰਕਾਰੀ ਹੈ ਜਿਹੜਾ ਪ੍ਰਾਈਵੇਟ ਹੈ ਉਹੋ ਖਤਮ ਕਰੋ ਉਹਨਾਂ ਦੇ ਪਰਿਵਾਰ ਨੂੰ ਦਿੰਦੇ ਇੱਕ ਜੀ ਨੂੰ ਸਰਕਾਰੀ ਨੌਕਰੀ ਦਿਓ ਇਹ ਉਹਨਾਂ ਮਰਤਕ ਪਰਿਵਾਰਾਂ ਨਾਲ ਸਾਡੀ ਮੰਗ ਸੰਬੰਧਤ ਹੈ ਇਸ ਤੋਂ ਇਲਾਵਾ ਜਿਹੜੇ ਜ਼ਖਮੀ ਹੈ ਜਿਹੜੇ ਬਹੁਤ ਗੰਭੀਰ ਜ਼ਖਮੀ ਹੈ ਉਹਨਾਂ ਵਾਸਤੇ ਅਸੀਂ 5 ਲੱਖ ਦੀ ਮੰਗ ਕੀਤੀ ਹੈ ਜਿਹੜੇ ਥੋੜੇ ਜਾ ਕੇ ਉਹਨਾਂ ਵਾਸਤੇ 2 ਲੱਖ ਦੀ ਮੰਗ ਕੀਤੀ ਹੈ ਪਰ ਇਹ ਗੱਲ ਮੈਂ ਬਹੁਤ ਸਾਫ਼ ਸ਼ਬਦਾਂ ਵਿਚ ਰਾਤ ਜਿਸ ਕਰਨ ਜੀ ਨੂੰ ਕਹੀ ਕਿ ਦੇਖੋ ਸਾਨੂੰ ਇਸ ਗੱਲ ਤੇ ਤੁਸੀਂ ਐਜੀਟੇਸ਼ਨ ਨਾਲ ਲੜਾਇਓ ਤੁਸੀਂ ਅੱਜ ਜਿਵੇਂ ਲੜਨ ਤੋਂ ਬਾਅਦ ਵੀ ਇਹ ਗੱਲਾਂ ਸਾਨੂੰ ਪੂਰੀਆਂ ਕਰਨੀਆਂ ਪੈਣੀਆਂ ਜਿਸ ਕੇ ਹੁੰਦੀ ਘਟਨਾ ਕਰ ਮਹਿ ਗਿਆ ਇਹਦੇ باوجود ਉਹਨਾਂ ਨੇ ਕਿਹਾ ਵੀ ਕੋਈ ਨਾ ਸੀ ਬਚਾਉਦੇ ਆ ਪਰ ਸਾਨੂੰ ਮੋੜ ਮਾਂ ਅਜੇ ਤੱਕ ਕੁਛ ਨਹੀਂ ਆਇਆ ਇਸ ਮਜਬੂਰੀ ਚ ਸਾਡੀ ਇੰਨੀ ਠੰਡ ਦੇ باوجود ਤੋਂ ਨਾ ਵੀ ਪੈਣੀ ਹੈ ਸਾਡੀ ਇਹ ਮਜਬੂਰੀ ਬਣ ਗਈ ਕਿ ਦੋਨਾਂ ਜ਼ਿਲ੍ਹਿਆਂ ਚ ਇਧਰ ਬਠਿੰਡੇ ਡੀਸੀ ਸਾਹਿਬ ਦੇ ਤੇ ਉਧਰ ਬਰਨਾਲੇ ਦੇ ਡੀਸੀ ਸਾਹਿਬ ਦੇ ਇਹ ਲਗਾਤਾਰ ਧਰਨੇ ਜਾਰੀ ਰਹਿਣਗੇ ਜਿੰਨਾ ਜਿਹੜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ 13 ਸੀ ਸਾਰੇ ਲੋਕਾਂ ਨੂੰ ਦੱਸਣ ਵਾਸਤੇ ਕਿ ਘਟਨਾ ਕਰਮ ਕਿੱਡਾ ਹੈ ਉਹ ਸਿਧਾਨ ਅਨੁરૂਪ ਹੀ ਧਰਨੇ ਚਲਾਵਾਂਗੇ ਉਸ ਕੇ ਹੰਦਾ ਕੋਈ ਵਿਗੜਨ ਪਾਉਣ ਦੀ ਸਕੀਮ ਨਹੀਂ ਸਾਡੀ ਮੂਲ ਲੇਜਨਾ ਚ ਜੇ ਇਹ ਨੌ ਦਿਕਰ ਵੀ ਮੰਗਾ ਨਹੀਂ ਮੰਨਦੀਆਂ ਨੌ ਨੂੰ ਕਿਉਂਕਿ ਸਾਡਾ ਵਾ ਮੋਗੇ ਦੇ ਵਿੱਚ ਬਹੁਤ ਆ ਭਾਰੀ ਜਿਹੜੀ ਮਹਾ ਪੰਚਾਇਤ ਹੈਗੀ ਹੈ ਪੰਜਾਬ ਦੀਆਂ ਸਾਰੀਆਂ ਜਿੱਥੇ ਬੰਨੀਆਂ ਹੈ ਹਰਿਆਣੇ ਦੇ ਵਿੱਚੋਂ ਵੀ ਸਾਡੇ ਸਾਥੀਆਂ ਨੇ ਕੁਝ ਨਹੀਂ ਆਉਣਾ ਜਿੱਥੇ ਬੰਨੀਆਂ ਵਾਲੇ ਨੇ ਤੇ ਉਦਲੇ ਸਾਰੇ ਆ ਗੋ ਵੀ ਆਉਣਗੇ ਇਸ ਕੰਦੇ ਉਹ ਅਸੀਂ ਬਹੁਤ ਜ਼ੋਰ ਨਾਲ ਸਿਰੇ ਲਾਉਣੀ ਹੈ ਕੱਲ ਵੀ ਅਸੀਂ ਬਹੁਤ ਜ਼ੋਰ ਨਾਲ ਉੱਥੇ ਗਏ ਆ ਕੱਲ ਬਹੁਤ ਜ਼ਿਆਦਾ ਧੁੰਦ ਸੀਗੀ ਠੀਕ ਆ ਉਹਦੇ ਵਿੱਚ ਧੁੰਦ ਦਾ ਵੀ ਰੋਲ ਹੋ ਉਦੋਂ ਕਾ ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜਾ ਇੰਨੀ ਧੁੰਦ ਦੇ ਵਿੱਚ ਡਰਾਈਵਰ ਕੰਨ ਨਾਲ ਫੋਨ ਲਾ ਕੇ ਸੁਣਦਾ ਹੈ ਸਾਡੇ ਬੰਦਿਆਂ ਦੇ ਰੋਕਣ ਦੇ ਬਾਵਜੂਦ ਉਹਨੇ ਫੋਨ ਨਹੀਂ ਲਾਇਆ ਨਹੀਂ ਲੋਡ ਸੀਗੇ ਹੀ ਧੁੰਦੇ ਚ ਖੜਾ ਕੇ ਕਰ ਲੁੰਦਾ ਜੇ ਕੋਈ ਐਮਰਜੈਂਸੀ ਸੀ ਪਰ ਜਦੋਂ ਬੱਸ ਬੇਕੰਟਰੋਲ ਹੋਈ ਆ ਜਿਹੜੇ ਪੁਲ ਚੜਾਉਣੇ ਵੀ ਸੀ ਚੰਗੀ ਨਹੀਂ ਬੱਸ ਠੀਕ ਆ ਸੀ ਮੰਨ ਸਕਦੇ ਆ ਵੀ ਧੁੰਦ ਕਰਕੇ ਉਧਰ ਚੜ ਗਈ ਜਦੋਂ ਬੱਸ ਬੇਕੰਟਰੋਲ ਹੋਈ ਆ ਜਦੋਂ ਲੱਗਿਆ ਵੀ ਬੱਸ ਤਾਂ ਪਲਟੂ ਗਈ ਹੁਣ ਕੰਟਰੋ ਚਲਦੀ ਬੱਸ ਚੋਂ ਮਤਲਬ ਸਾਡਾ ਤਾਂ ਤੇ ਬੱਸ ਫਿਰ ਜਿੱਦਨੂੰ ਮਰਜੀ ਗਈ ਉਲਟੀ ਆ ਤੇ ਸਾਡੀ ਉੱਥੇ ਜਿੰਨ ਵੀ ਕੋਈ ਵੀ ਜੇ ਦੇਖਦਾ ਉੱਥੇ ਖੜ ਨਹੀਂ ਸਕਦਾ ਇਸਕੇ ਹਿੰਦੇ ਉੱਥੇ ਹਾਲ ਸੀ ਸਾਡੇ ਜਿਹੜੀਆਂ ਲੋਥਾਂ ਵੀ ਬਣ ਗਈਆਂ ਜਿਹੜੀਆਂ ਜ਼ਿੰਦਗੀਆਂ ਸੀ ਤੇ ਦੂਜਿਆਂ ਦੀ ਹਾਲਤ ਜਿਹੜੀ ਠੰਡ ਸੀ ਬਹੁਤ ਮਾੜੀ ਐ ਕਿ ਇਹਦੇ ਚ ਜਿਹੜਾ ਜ਼ਖਮਿਆਂ ਚੋਂ ਸਾਡੇ ਕੋਠੇ ਗੁਰੂ ਦੇ ਬਸੰਤ ਸਿੰਘ ਹੈ ਸਾਡੇ ਜ਼ਿਲ੍ਹੇ ਦੇ ਆਗੂ ਵੀ ਸੀਗੇ ਉਹ ਬਹੁਤ ਸੀਰੀਅਸ ਹਾਲਤ ਚ ਐ ਪਰਿਵਾਰ ਨੂੰ ਲੱਗਦਾ ਵੀ ਕਿਤੇ ਹੋਰ ਲੈ ਜੀਏ ਅਸੀਂ ਅੱਜ ਸਾਰੇ ਡਾਕਟਰ ਨੂੰ ਵੈਸੇ ਮਿਲ ਕੇ ਆਏ ਆ ਪ੍ਰਾਈਵੇਟ ਡਾਕਟਰਾਂ ਨਾਲ ਵੀ ਅਸੀਂ ਸਲਾਹ ਦਾ ਬਸਬਰਾ ਕਰਿਆ ਉਹਨਾਂ ਨੇ ਕਿਹਾ ਵੀ ਕੇਰਾਂ ਦੇ ਖੇਚ ਕੋ ਚਲਾਈ ਹੈ ਜੇ ਉਹਨੂੰ ਤੁਸੀਂ ਚੱਕ ਕੇ ਆਪਾਂ ਕਿਤੇ ਵੀ ਸ਼ਿਫਟ ਕਰਾਂਗੇ ਇਹ ਖਤਰਾ ਵੱਧ ਸਕਦਾ ਉਹਦੀ ਜਾਨ ਨੂੰ ਕੇਰਾਂ ਉਹਨੂੰ ਉੱਥੇ ਜੋ ਲਾ ਚੱਲਦਾ ਉਹ ਠੀਕ ਹੈ ਉਹਨੂੰ ਲਾ ਚੱਲਣਾ ਚਾਹੀਦਾ ਅਸੀਂ ਪਰਿਵਾਰਾਂ ਨੂੰ ਵੀ ਬੇਨਤੀ ਕੀਤੀ ਇਹ ਵੀ ਉੱਥੇ ਦੇਖੋ ਤੁਸੀਂ ਉਹ ਕਹਿੰਦੇ ਵੀ 24 ਘੰਟੇ ਤੱਕ ਅਸੀਂ ਦੇਖਦੇ ਆ ਵੀ 24 ਘੰਟੇ ਤੱਕ ਅਸੀਂ ਬਿਲਕੁਲ ਹੀ ਨਹੀਂ ਹਲਾਉਣਾ ਉਂ ਅਸੀਂ ਜਿੰਨੇ ਵੀ ਉੱਥੇ ਕੋਈ ਜ਼ਖਮੀ ਹੈਗੇ ਜੇ ਕਿਸੇ ਪਰਿਵਾਰਾਂ ਦੀ ਤਸੱਲੀ ਨਹੀਂ ਅਸੀਂ ਸਾਰਿਆਂ ਨੂੰ ਐਂ ਜਿਵੇਂ ਇਕੱਠੇ ਕਰਕੇ ਗੱਲ ਕਹੀ ਹੈ ਸਾਰਿਆਂ ਨੂੰ ਮਿਲ ਕੇ ਆਏ ਆ ਵੀ ਸਾਡੀ ਤਾਂ ਲਗਭਗ ਤਸੱਲੀ ਜਿਹੜਾ ਉੱਥੇ ਚੱਲ ਰਿਹਾ ਹੈ ਠੀਕ ਹੈ ਜਿੰਨੇ ਮਰੀਜ਼ ਨੂੰ ਲੋੜ ਆਤਲਿਆਂ ਨੂੰ ਲੱਗਦਾ ਹੁੰਦਾ ਜਦੋਂ ਕੋਈ ਮਰੀਜ਼ ਔਖਾ ਹੁੰਦਾ ਸੁਣਾਈ ਵੀ ਨਹੀਂ ਹੁੰਦੀ ਸੋ ਵੀ ਸਿੱਥੇ ਸਾਨੂੰ ਠੀਕ ਲੱਗਦਾ ਜੇ ਤੁਸੀਂ ਰਿਸੈਪਟ ਕਰਨਾ ਚਾਹੁੰਦੇ ਹੋ ਆਪ ਦੇ ਕਿਸੇ ਵੀ ਮਰੀਜ਼ ਨੂੰ ਕਿਸੇ ਵੀ ਪ੍ਰਾਈਵੇਟ ਹਸਪਤਾਲ ਵਿੱਚ ਉਹਦਾ ਜਿਹੜਾ ਖਰਚਾ ਸਾਰਾ ਸੀ ਜੱਥੇ ਬੰਦੀ ਬੋਲੋ ਚੱਲਾਂਗੇ ਤੇ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰੀ ਹੈ ਕਿ ਆਹ ਉਹਨਾਂ ਪਰਿਵਾਰਾਂ ਦੀ ਮਰਜ਼ੀ ਹੈਗੀ ਹੈ ਕੀ ਉਹਨਾਂ ਨੇ ਕਰਨਾ ਹੈ ਕਿ ਨਹੀਂ ਹੈਗੇ ਸਾਡੇ ਬੰਦਿਆਂ ਦੀ ਲਗਾਤਾਰ ਉੱਥੇ ਡਿਊਟੀ ਹੈਗੀ ਐ ਜੱਸੇਬੰਦੀ ਵੱਲੋਂ ਵੀ ਪਰਵਾਨ ਨੇ ਤਾਂ ਦੇਖੋ ਉਹਨਰੇ ਜੀ ਹੈਗੇ ਉਹਨੇ ਹੋਣਾ ਹੀ ਐ ਉੱਥੇ ਬਟਿੰਡਾ ਸਿਵਲ ਪ੍ਰਸ਼ਾਸਨ ਪਹੁੰਚਾ ਜੋ ਸਕੇ ਨਹੀਂ ਜੀ ਉੱਥੇ ਆਪਣੇ ਹਸਤੰਤ ਤਹਿਸੀਲਮ ਸਾਹਿਬ ਪਹੁੰਚੇ ਸੀਗੇ ਤਹਿਸੀਲਦਾਰ ਸਾਹਿਬ ਪਹੁੰਚੇ ਸੀਗੇ ਕੋਈ ਰਾਤ ਵੀ ਤਹਿਸੀਲਦਾਰ ਸਾਹਿਬ ਗਏ ਆ ਉੱਥੇ ਜੇ ਤੁਹਾਨੂੰ ਪਤਾ ਲੱਗੇ ਬੰਦਿਆਂ ਦੀ ਸੁਣਵਾਈ ਨਹੀਂ ਹੋ ਰਹੀ ਅਸੀਂ ਤਾਂ ਉਹਨਾਂ ਨੂੰ ਫੋਨ ਕਰਿਆ ਨਰਿੰਦਰ ਭਗਵਾਨ ਜੀ ਹੈਗੇ ਐ ਆਪਣੇ ਲਾਸ਼ਮ ਸਿੰਘ ਸੇਵੇ ਵਾਲੇ ਹੈਗੇ ਪੰਜਾਬ ਕੇ ਕੰਜ਼ੂਰ ਜਿੱਥੇ ਬੰਦੀ ਦੀ ਜਨ ਫੈਕਟਰੀ ਹੈ ਉੱਥੇ ਸੀਗੇ ਰਾਤ ਨੂੰ ਉਹਨਾਂ ਨੇ ਕਿਹਾ ਵੀ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ ਮਰੀਜ਼ਾਂ ਦੀ ਹਾਲਤ ਬਹੁਤ ਮਾੜੀ ਹੈ ਫਿਰ ਸ਼ਾਇਦ ਉਹਨਾਂ ਨੇ ਕੋਈ ਕਿਹਾ ਕਹਾਇ ਰਾਤ ਨੂੰ ਫਿਰ ਕੋਈ ਥੋੜੀ ਬਹੁਤੀ ਆਫ ਬੋਰਡ ਹੋਈ ਆ ਉਹਦੀ ਜੇ ਆਪਣਾ ਪ੍ਰਸ਼ਾਸਨਾ ਜੀ ਬਟੰਡਾ ਪ੍ਰਸ਼ਾਸਨ ਮਵਾਜਦੇ ਗੱਲ ਨਹੀਂ ਕਰਦਾ ਤੇ ਫਿਰ ਧਰਨੇ ਫਿਰ ਇੱਥੇ ਲੱਗੂ ਜਾਂਦਾਂਗੇ ਇਹ ਅਸੀਂ ਐਲਾਨ ਕੀਤਾ ਵੀ ਲਗਾਤਾਰ ਧਰਨੇ ਸਾਡੇ جاری ਰਹਿਣਗੇ ਤੇ ਜੇ ਇਹਦੇ ਤੇ ਲਗਾਤਾਰ ਧਰਨਿਆਂ ਨੂੰ ਸੁਧਾਰਨ ਨੂੰ ਨਹੀਂ ਗੋਲਣਗੇ ਫਿਰ ਸਾਡੇ ਵਾਸਤੇ ਕੋਈ ਨਾ ਕੋਈ ਉਹ ਹਜਾ ਹਾਲਤ ਪੈਦਾ ਸਰਕਾਰ ਵਾਸਤੇ ਕਰਨੀ ਪੈਂਦੀ ਆ ਵੀ ਠੀਕ ਆ ਸਾਡੇ ਪਹਿਲਾਂ ਤਿੰਨ ਗਏ ਆ ਇੱਕ ਮੌਤ ਜਿੰਦਗੀਆਂ ਮੌਤ ਦੀ ਲੜਾਈ ਲੜ ਰਿਹਾ ਜੀ ਬਾਲੀ ਗਰੰਟੀ ਨਹੀਂ ਕਰ ਸਕਦੇ ਕਿ ਉਹਦਾ ਕੀ ਬਣੂ ਤੇ ਉਹਦੇ ਨਾਲ ਜੇ ਸਾਨੂੰ ਵੀ ਪਾਉਣਾ ਕੋਈ ਲਾਠੀ ਚਾਰਜ ਕਰਕੇ ਗੋਲੀਆਂ ਚਲਾ ਕੇ ਜਿਵੇਂ ਭਾਰਤ ਮਾਲਾ ਤੇ ਚਲਾਈ ਆ ਝੋਨੇ ਵੇਲੇ ਚਲਾਈ ਆ ਗੈਸ ਪਾਈਪ ਲਾਈਨ ਤੇ ਚਲਾਈ ਆ ਕਿੰਨੀਆਂ ਗੱਡੀਆਂ ਪੁੱਲੀਆਂ ਕਿੰਨੇ ਬੰਦੇ ਸਾਡੇ ਜ਼ਖਮੀ ਹੋਏ ਜੇ ਸਰਕਾਰ ਨੇ ਇਹੋ ਜਿਹਾ ਕੁਝ ਵੀ ਕਰਨਾ ਹੈ ਉਹ ਕਰ ਲੇ ਪਰ ਅਸੀਂ ਇਹ ਗੱਲਾਂ ਜਿਹੜੀਆਂ ਮੰਗਾਂ ਹੈਗੀਆਂ ਹਾਲ ਹਾਲ ਤੋਂ ਪੂਰੀਆਂ ਕਰਾ ਮਾ ਐਮਜ਼ ਬਠਿੰਡਾ ਦੇ ਸਰ ਜਿਹੜੇ ਜ਼ਖਮੀ ਕਿਸਾਨ ਆ ਉਹਨਾਂ ਦਾ ਇਲਾਜ ਚੱਲ ਰਿਹਾ ਤੁਸੀਂ ਕਹਿ ਰਹੇ ਹੋ ਪ੍ਰੋਪਰ ਟਰੀਟਮੈਂਟ ਨਹੀਂ ਦਿੱਤਾ ਜਾ ਰਿਹਾ ਐਮਜ਼ ਬਠਿੰਡਾ ਬਲੂ ਕਿ ਮੈਂ ਦੇਖਦੇ ਨਹੀਂ ਚੀ। ਦੇਖੋ ਅਸੀਂ ਇਹ ਨਹੀਂ ਕਹਿ ਰਹੇ ਵੀ ਪ੍ਰੋਪਰਟੀ ਟ੍ਰੀਟਮੈਂਟ ਨਹੀਂ ਉੱਥੇ ਅਣਗਿਣਨੀ ਹੋਈ ਹੈਗਾ ਸੀ ਸਿਵਲ ਸਰਜਨ ਸਾਹਿਬ ਨਾਲ ਗੱਲ ਕਰਕੇ ਆਏ ਆ। ਉਹਨਾਂ ਨਾਲ ਸਾਡੇ 2-2 ਘੰਟੇ ਦੀ ਗੱਲਬਾਤ ਬੈਠੇ ਸਾਰ ਇੱਕ ਇੱਕ ਅਸੀਂ ਪੇਸ਼ੈਂਟ ਦੇ ਉੱਤੇ ਵੈਸਟ ਕੀਤੀ ਉਹਨਾਂ ਨੇ। ਤੇ ਉਹਨਾਂ ਨੇ ਵੀ ਇਹ ਪ੍ਰਵਾਨ ਕੀਤਾ ਕਿ ਕਿ ਇਹ ਜਿਹੜੇ ਪ੍ਰਾਈਵੇਟ ਹਸਪਤਾਲ ਚੱਲੇ ਜਾਂਦਾ ਹੈ ਜੇ ਸਰਕਾਰੀ ਹਸਪਤਾਲ ਜਿੰਨੀ ਜਿਹੜੀ ਹੀਟ ਲਈ ਮਤਲਬ ਸਾਡੀ ਕਿਉਂ ਸਟਾਪ ਆ ਜਣੀ। ਉਹਨਾਂ ਦੇ ਵਿੱਚੋਂ ਕਈ ਵਾਰ ਕਿਸੇ ਮਰੀਜ਼ ਨੂੰ ਰੁੱਖਾ ਬੋਲਣਾ ਜਾਂ ਸਨਮ ਸਰ ਦਵਾਈ ਨਾ ਦੇਣੀ ਜਾਂ ਲਾਪਰਵਾਹੀ ਕਰਨੀ। ਜਿੰਨੀ ਲੋਡ ਹੈ ਮਤਲਬ ਜਿੰਨੀਆਂ ਸਟਾਫਾਂ ਲੱ ਉਹ ਗੱਲ ਤੋਂ ਜਿਹੜੀ ਗੱਲ ਅਸੀਂ ਕਹੀ ਜੀ ਜੇ ਮੈਂ ਤੁਸੀਂ ਕਿਹਾ ਨਾ ਵੀ ਕੌਂ ਕੀਤੇ ਗਏ ਆ ਫਿਰ ਉਸ ਤੋਂ ਬਾਅਦ ਟ੍ਰੀਟਮੈਂਟ ਪ੍ਰੋਪਰ ਉਹ ਰਾਤ ਦੀ ਗੱਲ ਹੈ ਜੀ ਰਾਤ ਜਦੋਂ ਇਹ ਹੁੰਦੇ ਸੀ ਚੌਕੇ ਇਧਰੋਂ ਗਏ ਨੇ ਰਾਤ ਸ਼ਿਫਟ ਹੋ ਕੇ ਆਏ ਨੇ ਬਰਨਾਲੇ ਤੋਂ ਵੀ ਪੇਸ਼ੈਂਟ ਸਿਫਟ ਹੋ ਕੇ ਆਏ ਨੇ ਫੋਨ ਤੇ ਤਾਹਨ ਸਤਾ ਲੱਗ ਗਿਆ ਹੁਣ ਸੀ ਪੇਸ਼ੈਂਟ ਹੁੰਦਾ ਬਾਰ ਬਾਰ ਡਾਕਟਰਾਂ ਦੀ ਰੋਡ ਐ ਸਟਾਫ ਦੇ ਵਿੱਚ ਕਿਉਂ ਕੋਈ ਅੰਗਲੀ ਹੁੰਦੀ ਹੈ ਉਹਦੇ ਚ ਸਾਰਾ ਉਸ ਕਰਨਾ ਤੇ ਪ੍ਰਧਾਨ ਜੀ ਜਿਸ ਤਰ੍ਹਾਂ ਕੱਲ ਮਹਾਪੰਚਾਇਤ ਸੀ ਤੁਸੀਂ ਕੀਤੀ ਹੈ ਜੀ ਤਹਾਲੇ ਵਿੱਚ ਤੇ ਮਹਾਪੰਚਾਇਤ ਜੀ ਅਖੋਰੀ ਦੇ ਵਿੱਚ ਇਹ ਦੋ ਆਸ਼ਰਦ ਜਗ੍ਹਾ ਤੇ ਹੋਈਆਂ ਤੇ ਜਿਹੜੇ ਰਾਜਨੀਤਿਕ ਪਾਰਟੀ ਆਲੇ ਦਾ ਫਾਇਦਾ ਚੱਕਦੇ ਵੀ ਕਿਸਾਨ ਆਪਣੇ ਪਾਰਟੀ ਵੇ ਦੇਖੋ ਦੋ ਜਗ੍ਹਾ ਪੰਚਾਇਤਾਂ ਹੋਣ ਨਾਲ ਕੋਈ ਇਹ ਲੱਗਦਾ ਹੋਵੇ ਵੀ ਇਹ ਲੋਕ ਪਾਟਦੇ ਜਾਂ ਜਥੇਬੰਦੀਆਂ ਪਾਟੀਆਂ ਇਹ ਕਦੇ ਨਹੀਂ ਦੇਖੀ ਦਿੱਲੀ ਪੰਜ ਪੰਚਾਇਤਾਂ ਜਦ ਸਟੇਜਾਂ ਚੱਲਦੀਆਂ ਸੀ ਤਾਂ ਕੀ ਮਰਕਪਣ ਲੱਗਿਆ ਦੋਨਾਂ ਦਾ ਨਿਸ਼ਾਨਾ ਜੇ ਸਟੇਟ ਹੁੰਦੀ ਆ ਤਾਂ ਨੁਕਸਾਨ ਨਹੀਂ ਇਹ ਦੋਨੇ ਇੱਕ ਦੂਜੇ ਨਾਲ ਭੇੜ ਕੇ ਬਿਆਨਬਾਜ਼ੀ ਕਰਦੇ ਉਹ ਨੁਕਸਾਨ ਕਰ ਵਰਸ ਜਥੇਬੰਦੀ ਵਰਸ ਜਥੇਬੰਦੀ ਨਾ ਹੋਵੇ ਫੋਰਮ ਵਰਸ ਫੋਰਮ ਨਾ ਹੋਵੇ ਸਟੇਜ ਵਰਸ ਸਟੇਜ ਨਾ ਹੋਵੇ ਦੋਨਾਂ ਦਾ ਨਿਸ਼ਾਨਾ ਜੇ ਸਟੇਟ ਹੁੰਦੀ ਹੈ ਤਾਂ ਜੇ ਇਸ ਸਟੇਜ ਆ 5 ਲੱਖ ਜਾਣ ਦੀ ਕੀ ਨੁਕਸਾਨ ਹੈ ਪਰ ਉਹ ਜਿਹੜੇ ਦੂਜੇ ਗੈਰ ਕਾਨੂੰਨੀ ਮੋਰਚਾ ਕਹਿੰਦੇ ਸੀ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਅੱਧੇ ਡੇਟ ਕਰ ਲੋ ਵੀ ਚਾਰ ਤਿੰਨ ਨੂੰ ਨਾ ਕਰੋ ਆ ਸਾਡੀ ਹੋ ਜੇ ਇਹ ਗੱਲ ਉਹਦੇ ਸੀ ਕੋਈ ਨਹੀਂ ਜੀ ਇਹੋ ਜੀ ਗੱਲਬਾਤ ਸੱਟ ਨਾਲ ਹੋਈ ਨਹੀਂ ਉਹਨਾਂ ਨੇ ਮਤਲਬ ਸੀ ਤਾਂ ਮੇਰੇ ਕੋਲ 27 ਤਰੀਕ ਨੂੰ ਦੇਵਰੇ ਤੇ ਕਰਤੀ ਉਹਨਾਂ ਨੇ 3 ਵਜੇ ਸੇ ਲੱਗਦਾ ਇਹ ਵੀ ਕਹਿੰਦੇ ਕਹਿੰਦੇ ਸਰਕਾਰ ਨੇ ਲਵਾਇਆ ਧਰਨਾ ਉੱਥੇ ਛੇੜੇ ਨੂੰ ਪਤਾ ਹੋਣਾ ਸੀ ਸਾਨੂੰ ਤਾਂ ਪਤਾ ਨਹੀਂ ਲੱਗਿਆ ਹਰਿਆਣਾ ਸਰਕਾਰ ਨੇ ਕਿਹਾ ਕਿ ਸਾਨੂੰ ਨਹੀਂ ਪਤਾ ਕੁੱਛ ਮੜ ਗਿਆ ਹਰਿਆਣਾ ਸਰਕਾਰ ਨੂੰ ਵੀ ਤੁਸੀਂ ਲਵਾਏ ਤੇ ਉਹਦੋਂ ਕਹਿਣਾ ਹੈ ਇਹਨਾਂ ਮਰੂਕਾ ਸਾਹਿਬ ਆਏ ਚਲੋ ਉਹਦੀ ਜਾਣਕਾਰੀ ਸਾਨੂੰ ਗਾਂਧੀ ਗਾਂ ਆਈ ਹੈ ਉਹਦੀ ਪੜਤਾਲ ਦਾ ਮਾਮਲਾ ਹੈ ਗਿਆ ਉਹਨਾਂ ਨੇ ਆਪਦੇ ਪਿੰਡ ਜੀ ਵੀ ਕਿਹਾ ਵੀ ਵੱਧ ਤੋਂ ਵੱਧ ਜਾਓ ਤੇ ਨਾਲ ਭੋੜੀਪੁਰਾ ਪਿੰਡ ਆ ਗਿਆ ਉੱਥੋਂ ਵੀ ਗਿਆ ਜੇ ਉਹ ਭਾਰਤੀ ਜਨਤਾ ਪਾਰਟੀ ਦੇ ਆਗੂ ਹੈ ਇਸ ਵੇਲੇ ਜੇ ਉਹ ਉਹ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਧਰਨਾ ਹੈ ਉਹ ਕਹਿੰਦੇ ਉੱਥੇ ਜਾਓ ਇਹਦਾ ਕੋਈ ਸਿੱਟਾ ਕੀ ਕੱਢੇ ਨਹੀਂ ਕੋਣ ਕਿਸੇ ਭੋੜੇ ਮਰੂਕਾ ਨਾਲ ਗੱਲ ਕਰ ਹਾਂਜੀ ਬੱਡੇ ਮਲੂਕਾ ਸਾਹਿਬ ਦੀ ਗੱਲ ਵੀ ਗੁਰਪ੍ਰੀਤ ਜੀ ਕਰ ਰਹੇ ਕਿ ਬੱਡੇ ਸਾਹ ਦੇਖੋ ਮਲੂਕਾ ਸਾਹਿਬ ਦੀ ਗੱਲ ਆਈ ਉਹ ਵੱਡਾ ਕਿ ਛੋਟਾ ਇਹ ਸਾਡੇ ਪੜਤਾਲ ਦਾ ਮਾਮਲਾ ਹੈ ਦੇਖੋ ਇਹ ਪੜਤਾਲ ਦਾ ਮਾਮਲਾ ਹੈ ਕਿ ਮੈਂ ਨਹੀਂ ਕਿਹਾ ਵੀ ਹਰ ਹਾਲ ਤੱਕ ਪੱਕੀ ਹੈ ਸਾਡੇ ਕੋਲ ਇਹ ਗੱਲ ਹੈ ਕਿ ਸੁਣੋ ਅਸੀਂ ਮਤਲਬ ਦੱਸਦੀ ਹੈ ਪੜਤਾਲੀ ਹਦੂਚਲ ੱਲੇਵਾਲ ਸਾਹਿਬ ਲੋਕ ਇਸ ਚੀਜ਼ ਨੂੰ ਲੈ ਕੇ ਬੜਾ ਚਿੰਤਤ ਨੇ ਵੀ ਜਥੇਬੰਦੀ ਉਹ ਵੀ ਸ਼ੰਘਰਸ਼ ਕਰ ਰਹੀ ਆ ਤੇ ਦੂਸਰੀਆਂ ਜਥੇਬੰਦੀਆਂ ਨਾਲ ਵੀ ਰਾਈਆਂ ਪਰ ਇਹ ਕਿਤੇ ਨਾ ਕਿਤੇ ਨੁਕਸਾਨ ਹੋ ਰਿਹਾ ਕਿਸਾਨੀ ਦਾ ਤੁਸੀਂ ਕਿਵੇਂ ਦੇਖਦੇ ਹੋ ਦੇਖੋ ਜਿਹੜੀ ਇਹ ਗੱਲ ਹੈਗੀ ਹੈ ਅਸੀਂ ਦਿੱਲੀ ਇਕੱਠੇ ਗਏ ਇਕੱਠੇ ਮੁੜ ਕੇ ਆਇਆ ਪਹਿਲਾ ਸਾਡਾ ਸਵਾਲ ਹੈ ਵੀ 1 ਤੋਂ 3 ਕਿਵੇਂ ਬਣ ਗਏ ਕਿਉਂਕਿ ਇਹ ਕੋਸ਼ੁੱਥੀ ਸੀਗੀ ਫੁੱਟ ਪਾਉਣ ਦੀ ਇਹਨੂੰ ਵਾਰ-ਵਾਰ ਕਹਿੰਦੇ ਆ ਵੀ ਉਹ ਭਾਈ ਕਾਲੇ ਸੀ ਆਉਣ ਨੂੰ ਅਸੀਂ ਤਾਂ ਬੈਠਣ ਤਿਆਰ ਸੀ ਇਹਦਾ ਮਤਲਬ ਕੀ ਹੈ ਇਹ ਤਾਂ ਉਸੀ ਫੁੱਟ ਪਾਉਣ ਨੂੰ ਤਿਆਰ ਸੀ ਇੱਥੇ ਆ ਕੇ ਬਕਾਇਦਾ ਫੁੱਟ ਪਾ ਲਈ ਐਡ ਵੱਖਰਾ ਬਣਾ ਲਿਆ ਦੂਜੇ ਸਾਥੀਆਂ ਦੇ ਕੋਲੇ ਜਿਹੜੇ ਕਿਸਾਨ ਮਿਹਨਤੂ ਸੰਸਦ ਕਮੇਟੀ ਹੈ ਜਿਹੜਾ ਉਹ ਮੋਰਚਾ ਬਣਿਆ ਪਲਾਂ ਉਹਦੇ ਜਿੱਥੇ ਬੰਦੀਆਂ ਕਿੱਥੋਂ ਆਈਆਂ ਜਿਹੜੀ ਇਸ ਸਕੈਮ ਦੇ ਵਿੱਚ ਸ਼ਾਮਲੀ ਸੀ ਉਹੀ ਜਿੱਥੇ ਬੰਦੀ ਆਈਆਂ ਜੇ ਰੇਗੂ ਦੋ ਹੋ ਗਿਆ ਗਿਆ ਜੇ ਕੋਈ ਕੱਲੀ ਵੀ ਆ ਗਈ ਉਹ ਨਾ ਚੇ ਜੇ ਉਦੋਂ ਜੋ ਆ ਕੇ ਇੱਕ ਮੋਰਚੇ ਚ ਤਿੰਨ ਮੋਰਚੇ ਬਣ ਗਏ ਠੀਕ ਹੈ ਕਿਸੇ ਦਾ ਅਧਿਕਾਰ ਹੈ ਭਾਈ ਘੜਾ ਨਹੀਂ ਹੁੰਦੀ ਫਿਰ ਉਦੋਂ ਆਹ ਸਵਾਲ ਹੁੰਦਾ ਵੀ ਯਾਰ ਆਪਾਂ ਤਾਲਮੇਲ ਮਾ ਇਕੱਠਾ ਲੜ ਲਈਏ ਅਸੀਂ ਇਸ ਵਾਸਤੇ ਸਾਰਾ ਜੋਰ ਲਾਇਆ ਸੀ ਮੈਂਬਰੀ ਕਮੇਟੀ ਬਣੀ ਐ ਸੰਯੁਕਤ ਮੋਰਚੇ ਵੱਲੋਂ ਚੰਡੀਗੜ੍ਹ ਮੀਟਿੰਗ ਹੋਈ ਐ ਉਹ ਜਗਰਾਹ ਸਾਹਿਬ ਦਾ ਨਾਮ ਸੀਗਾ ਪੰਜ ਪੰਜ ਬੰਦੇ ਸਾਥੀ ਹੋਰ ਸੀ ਦੋ ਬਾਹਰਲੇ ਸੀਗੇ ਇਹਨਾਂ ਦੇ ਵਿੱਚ ਹੀ ਚੀਆਂ ਦੇ ਅਸੀਂ ਉਹਨਾਂ ਨਾਲ ਲਗਾਤਾਰ ਸੰਪਰਕ ਕੀਤਾ ਮੈਂ ਉਹਦੇ ਵਿੱਚ ਸ਼ਾਮਲ ਹੁੰਦਾ ਸੀ ਜੀ ਮੀਡੀਆ ਉਹਨਾਂ ਮੀਡੀਆ ਦੇ ਜਿਹੜਾ ਜਵਾਬ ਦਿੱਤਾ ਸਾਡੇ ਵਾਸਤੇ ਬਹੁਤ ਹਨਾਨੀ ਕਰਨਕਾ ਗੰਦੀ ਲਗਾਤਾਰ ਕੋਈ ਸੂਬੇ ਦਾ ਪ੍ਰਧਾਨ ਸੂਬੇ ਦੇ ਪ੍ਰਧਾਨ ਨੂੰ ਫੋਨ ਕਰਦਾ ਉਹਦਾ ਫੋਨ ਹੀ ਨਾ ਅਟੈਂਡ ਕਰੇ ਜਾਂਦੀ ਇੱਕ ਵੀ ਫੋਨ ਦੱਲੇ ਵਾਲੇ ਸਾਹਮਣੇ ਚੱਕਿਆ ਨਹੀਂ ਤੇ ਜਿਹੜੀ ਚਿੱਠੀ ਦਾ ਸਾਡੇ ਦਾ ਜਵਾਬ ਦਿੱਤਾ ਹੈ ਅਸੀਂ ਤਾਂ ਅਫਸੋਸ ਹੀ ਕਰ ਸਕਦੇ ਹਾਂ ਉਹਦੇ ਸ਼ਬਦ ਇਹ ਆ ਉਹ ਚਿੱਠੀ ਦੇ ਵੀ ਐਸ ਚੱਲਦੇ ਹਨ ਹੋਲਣ ਚ ਕੋਈ ਇਸ ਕੇ ਹਮ ਦੀ ਚਿੱਠੀ ਪਾਉਣੀ ਇਹਨੂੰ ਉਚਿਤ ਨਹੀਂ ਮੰਨਿਆ ਜਾ ਸਕਦਾ ਇਹ ਤਾਂ ਸਰਕਾਰ ਦੇ ਪੱਖ ਚ ਭੁਗਦੀ ਹੈ ਜਦੋਂ ਉਹਨਾਂ ਦੇ ਪੱਖ ਚ ਭੁਗਦੀ ਹੈ ਇਹਦੇ باوجود ਜੇ ਤੁਸੀਂ ਸੰਯੁਕਤ ਮੋਰਚੇ ਦੇ ਸੰਹਾਤ ਨੂੰ ਮੰਨ ਕੇ ਗੈਰ ਰਜਨੀਤਿਕ ਦੇ ਸੰਹਾਤ ਨੂੰ ਮੰਨ ਕੇ ਬਚਾਉਣਾ ਚਾਹੁੰਦੇ ਆਂ ਜਰੂਰ ਅਸੀਂ ਇਕਤਾ ਵਾਸਤੇ ਹੱਥ ਵਧਾਉਣਾ ਹੈ ਫਿਰ ਇਕਤਾ ਕਾਦੀ ਜੇ ਉਸ ਸੰਹਾਤਨ ਵਾਲੇ ਫਿਰ ਤਾਂ ਸ਼ਾਂਤਲੀ ਹੋਗੇ ਇਕਤਾ ਤਾਂ ਕਿਸੇ ਕੋਈ ਘੱਟੋ ਘੱਟ ਪ੍ਰੋਗਰਾਮ ਦੇ ਹੁੰਦੇ ਵੀ ਕੋਈ ਸੋਚਦਾ ਕੋਈ ਸੋਚਦਾ ਹੁਣ ਉਸ ਤੋਂ ਬਾਅਦ ਜਿਹੜੀ ਦੂਜਿਆਂ ਦੇ ਸਾਥੀਆਂ ਨੇ ਉਹ ਉਹਨਾਂ ਦਾ ਇੱਕੋ ਹੀ ਰੱਟ ਲਾਇਆ ਹੋਇਆ ਵੀ ਤੁਸੀਂ ਇੱਥੇ ਆ ਜੀ ਹੁਣ ਜਿਹੜਾ ਸਾਡੇ ਤੋਂ ਕੋ ਬਹੁਤ ਸਾਰੇ ਦੋਸਤਾਂ ਦੇ ਵਿੱਚ ਜਰ ਜਾਣਦੇ ਨੇ ਮੋਰਚਾਂ 'ਚ ਨਹੀਂ ਜਾਂਦੇ ਇਹਦਾ ਮਲ ਮੋਰਚਾਂ ਜਾਂ ਫਿਰ ਲੜਾਈ ਲੜੀ ਜਾਂਦੀ ਹੈ ਜੇ ਮੋਰਚਾਂ 'ਚ ਲੜਾਈ ਜਾਂਦੀ ਹੈ ਸਾਡਾ ਫਿਰ ਸਵਾਲ ਹੈ ਵੀ ਉਹਨਾਂ ਨੇ ਇੱਥੇ ਆ ਕੇ ਰੇਲਾਂ ਜਾਮ ਕੀਤੀਆਂ ਪੰਜਾਬ 'ਚ ਅਸੀਂ ਵੀ ਪੰਜਾਬ 'ਚ ਇਹਨਾਂ ਲੈ ਆਏ ਸਾਡੇ ਤਾਂ ਘਰ ਹੀ ਬੈਠੀਏ ਕਹਿੰਦੇ ਜੇ ਅਸੀਂ ਪੰਜਾਬ 'ਚ ਲੜਦੇ ਹਾਂ ਉਹ ਉਹਨਾਂ ਨੇ ਰੇਲਾਂ ਜਾਮ ਕਰੀਆਂ ਫਿਰ ਉਹਨਾਂ ਨੇ ਰੇਲਾਂ ਭਾਈ ਉੱਥੇ ਪੰਜਾਬ 'ਚ ਕਾਦੇ ਰਹੇ ਪੰਜਾਬਾਂ ਦਾ ਸੱਦਾ ਦਿੱਤਾ ਮੋਰਚਾ ਉਹ ਕਹਿੰਦੇ ਸਾਡਾ ਸਟੇਟ ਮਤਲਬ ਪੂਰਾ ਭਾਰਤ ਪੱਧਰ ਦਾ ਸੱਦਾ ਇਕੱਲੇ ਪੰਜਾਬ ਦਾ ਹੁੰਦਾ ਹੈ ਫਿਰ ਜਿਹੋ ਤੇ ਮੋਰਚਾ ਜਿੱਤਿਆ ਜਾਣਾ ਬਾਰਡਰਾਂ ਤੇ ਬੈਠ ਕੇ ਜਿੱਤਿਆ ਜਾਣਾ ਫਿਰ ਉਹ ਪੰਜਾਬ ਦੇ ਵਾਸਤੇ ਕਰਤੋਂ ਆ ਰਹੇ ਜੇ ਅਸੀਂ ਲਗਾਤਾਰ ਉਹਨਾਂ ਦੇ ਸਪੋਰਟ ਚ ਜਦੋਂ ਪਹਿਲਾ ਮੋਰਚਾ ਚੱਲਿਆ ਸਾਡਾ ਚੰਡੀਗੜ੍ਹ ਰੱਖਿਆ ਹੋਇਆ ਸੀ ਅਸੀਂ ਉਹਨਾਂ ਅਦਕਾਰ ਕੇ ਜਦੋਂ ਮੇ ਤੇ ਬਦਲ ਉਹ ਬਰੀ ਆ ਗੋਲੀਆਂ ਬਰੀਆਂ ਥੁਰਗੈਸ ਬਰੀਆ ਸ਼ੁਭ ਕਰਨ ਬਰੀਆ ਹੁਣ ਉਸ ਤੋਂ ਬਾਅਦ ਸ਼ੁਭ ਕਰਨ ਦੀ ਮੌਤ ਹੋ ਗਈ ਉਹਦਾ ਭੋਗ ਹੈ ਪੂਰਾ ਸੰਯੁਕਤ ਮੋਰਚਾ ਅੱਗੇ ਤੇ ਗਏ ਅਸੀਂ ਆਪ ਦੀ ਜਥੇਬੰਦੀ ਵੱਲੋਂ ਉੱਥੇ ਲੰਗਰ ਵੀ ਲਾਏ ਉਹਨੇ ਗਿਣਤੀ ਸਾਰਿਆਂ ਦੀ ਨਹੀਂ ਸੀ ਗਿਣਤੀ ਸਾਡੀ ਸੀਗੀ ਪ੍ਰਧਾਨ ਜੀ ਜੇ ਗੱਲ ਕਰੇ ਇੱਕ ਮਿੰਟ ਇੱਕ ਮਿੰਟ ਮਾੜੀ ਜੀ ਸਾਰਿਆਂ ਦੇ ਲਈ ਸੀ ਕਿ ਜੇ ਅਸੀਂ ਏਕਤਾ ਵਧਾਉਣੀ ਹੈ ਇਕੱਠੇ ਹੋ ਕੇ ਚੱਲਣਾ ਹੈ ਸੰਯੁਕਤ ਮੋਰਡੀ ਤੇ ਕਿਸੇ ਇੱਕ ਨੂੰ 5 ਮਿੰਟ ਟਾਈਮ ਨਹੀਂ ਸੀ ਦਿੱਤਾ ਜਾ ਸਕਦਾ ਜਿੰਨੇ ਉਹ ਤਾਂ ਸਾਹੀ ਰਹੇ ਜੇ ਹੁਣ ਦੁਬਾਰੇ ਉਹਨਾਂ ਨੇ ਚਿੱਠੀ ਭਾਈ ਉਹਦੇ ਜਵਾਬ ਚ ਅਸੀਂ 21 ਤਰੀਕ ਨੂੰ ਪਟਿਆਲੇ ਮਤਲਬ ਸੀਮੇ ਮੈਂਬਰੀ ਕਮੇਟੀ ਨੂੰ ਬੁਲਾਇਆ ਉਹ ਸਾਥੀ ਤਾਂ ਆ ਗਏ ਜਿਹੜਾ ਕਿਸਾਨ ਮਿਹਰਸਕਰਤ ਪਹੁੰਚਾ ਹੁਣ ਆਏ ਆ ਇਹ ਸਾਥੀ ਉੱਥੇ ਗਏ ਨਹੀਂ ਉਹਨਾਂ ਨੂੰ ਕਿਹਾ ਵੀ ਦਾ ਰਸੋ ਕਿਉਂ ਨਹੀਂ ਆਏ ਫਿਰ ਹੁਣ ਏਕਤਾ ਇੱਕ ਨਾਲ ਤਾਂ ਨਹੀਂ ਹੋਣੀ ਏਕਤਾ ਤਾਂ ਦੋਨਾਂ ਫੋਰਮਾਂ ਨਾਲ ਹੋਣੀ ਹੈ ਉਦੋਂ ਗਾਹਾਂ ਤੁਸੀਂ ਅਗਲੇ ਦਿਨ ਕਾਕਾ ਸਾਹ ਕੋਰਟ ਦਾ ਮਤਲਬ ਲਾਈਵ ਹੋਇਆ ਬਿਆਨ ਸੁਣ ਲਓ ਉਹ ਕਹਿੰਦਾ ਕੋਈ ਮਤਲਬ ਨਹੀਂ ਇਸ ਮੀਟ ਦਾ ਕਿਹੜਾ ਕੀ ਮਤਲਬ ਇਹਦਾ ਕੀ ਅਰਥ ਹੈ ਜਿਨੇ ਹੁਣਾਂ ਕਿ ਮੁਰਜੇ ਤਾਂ ਜੀ ਜਰਾਂ ਸਾਹਿਬ ਤੁਹਾਡੇ ਵਿਚਾਰਕ ਮਤ ਪੇਤ ਹੈਗੇ ਨੇ ਜੀ ਆ ਜਿਹੜਾ ਹੁੰਦੇ ਹੀ ਆ ਜੀ ਹਰੇਕ ਦੇ ਤੁਹਾਡੇ ਨਾਲ ਬਚਾਤਰ ਕੋਈ ਮਤਵੇ ਤਾਂ ਹੋਣਗੇ ਮੇਰੇ ਤਾਂ ਇਸ ਕਰਕੇ ਬੰਦੀਆਂ ਅੱਡ ਕਿਉਂ ਜੀ ਬੰਦੀਆਂ ਦਾ ਤਾਂ ਹੀ ਹੈ ਕਿਤੇ ਬੰਦਿਆਂ ਦੇ ਬੰਦਿਆਂ ਦੇ ਪਰਿਵਾਰ ਦੇ ਇਹਦਾ ਸੁਭਾਅਕੀ ਆ ਪ੍ਰਧਾਨ ਜੀ 40 ਦਿਨ ਹੋ ਗਏ ਜਗਜੀਤ ਸਿੰਘ ਢੱਲੇਵਾਲ ਨੂੰ ਮਨਨਵਰ ਤੇ ਬੈਠਿਆ ਕੇਂਦਰ ਸਰਕਾਰ ਨੇ ਪੂਰੀ ਤਰ੍ਹਾਂ ਜੇ ਗੱਲਬਾਤ ਨਹੀਂ ਕੀਤੀ ਗਈ ਜੱਥੇ ਵੀ ਇਹਨਾਂ ਤੋਂ ਦੇਖ ਰਿਹਾ ਅਭੀ ਇਹਨੇ ਵੀ ਕੇਂਦਰ ਦੀ ਇਹ ਲਾਪਰਵਾਹੀ ਹੈ ਕੇਂਦਰ ਕੋਈ ਪ੍ਰਵਾਹ ਨਹੀਂ ਕਰ ਰਿਹਾ ਇਸ ਕਰਕੇ ਕੇਂਦਰ ਨੂੰ ਨਾਲ ਗੱਲ ਕਰਨੀ ਚਾਹੀਏ ਜੇ ਹੁਣ ਨੀਕੀ ਗੱਲ ਹੁੰਦੀ ਹੈ ਕੇਂਦਰ ਸਰਕਾਰ ਤੇ ਰਾਜ ਸਰਕਾਰ ਦੋਨੇ ਦੋਸ਼ੀ ਉਹ ਦੁਬਾਰਾ ਸੀ ਇਹ ਕਹਿਣੀ ਚਾਹੁੰਦੇ ਆ ਦੇਖੋ ਸੁਪਰੀਮ ਕੋਰਟ ਹੈ ਇਸ ਸੁਪਰੀਮ ਕੋਰਟ ਮੰਗਾ ਜਿੱਟਾ ਹੋ ਕੇ ਸੈਂਟਰ ਦੇ ਪੱਖ ਦੇ ਹਿਸਾਬ ਨਾਲ ਚੱਲ ਰਿਹਾ ਹੈ ਜਦੋਂ ਉਹ ਸਾਰੇ ਅੰਦੋਲਨ ਨੂੰ ਵੀ ਪੰਜਾਬ ਸਰਕਾਰ ਦੇ ਖਿਲਾਫ ਪਕਤਾ ਉਹਨੂੰ ਚੱਕ ਕੇ ਲਿਆਓ ਜੇ ਉਹਨੂੰ ਚੱਕ ਕੇ ਲਿਆਉਣਗੇ ਜਿੰਨਾ ਉਹ ਅਗਲੇ ਦੋ ਜੇ ਜੋਰਨਾ ਬੈਠੇ ਆ ਇੱਕ ਨੂੰ ਬਚਾਉਂਦੇ ਤੁਸੀਂ ਉੱਥੇ ਦਰਜਣਾ ਹੋਰ ਮਾਰਦੇ ਆ ਜੇ ਉਹ ਏਡੀ ਸਾਡੀ ਉੱਚ ਕੋਟੀ ਦੀ ਉਹ ਕੋਰਟ ਹੈ ਸੁਪਰੀਮ ਕੋਰਟ ਉਹ ਸੈਟਰ ਨੂੰ ਕਿਉਂ ਨਹੀਂ ਹਦਾਤ ਕਰਦੀ ਜੇ ਉਹ ਜਿਹੜੀ ਕੋਈ ਵਿਧਾਨ ਸਭਾ ਦੀ ਆਹੋ ਪਾਰਲੀਮੈਂਟ ਵੀ ਬਣੀ ਹੈ ਸੰਸਦ ਕਮੇਟੀਆਂ ਬਣੀ ਹੈ ਉਹ ਜੋ ਭਾਰਤੀ ਜਨਤਾ ਪਾਰਟੀ ਦੇ ਐਮਪੀ ਵਿੱਚ ਹੈ ਜੇ ਉਹਨਾਂ ਨੇ ਕਿਹਾ ਸੀ ਵੀ ਐ ਐਮਐਸਪੀ ਵਾਲੀ ਗੱਲ ਠੀਕ ਹੈ ਇਹਦੀ ਕਾਨੂੰਨੀ ਗਾਰੰਟੀ ਦੇਣੀ ਚਾਹੀਦੀ ਇਹ ਤਾਂ ਮਤਲਬ ਰਾਸ਼ਟਰਪਤੀ ਬੋਲੀ ਜਾਂਦਾ ਹੈ ਜੇ ਐਨੇ ਕੋਈ ਬੋਲੀ ਜਾਂਦੇ ਆ ਫਿਰ ਕੋਰਟ ਨੂੰ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਬਾਜ ਬਾਦੀ ਜਾਨ ਬਚਾਓ ਇਹਨਾਂ ਦੀ ਮੰਗਾਂ ਤੁਰਤ ਮੰਨ ਕੇ ਲਾਗੂ ਕਰੋ ਇਹ ਕਹਿਣਾ ਚਾਹੀਦਾ ਭਾਜਪਾ ਦੇ ਕਈ ਆਗੂ ਕਹਿ ਰਹੇ ਹੈਗੇ ਆ ਹਰਿਆਣੇ ਚ ਅਸੀਂ 24 ਫਸਲਾਂ ਦੇ ਜਿਹੜੀ ਹੈ ਗਾਰੰਟੀ ਦੇ ਦੇ ਇਹ ਮੋਦੀ ਵਾਲਾ ਲਾਣੀ ਹੈ ਕਿਉਂਕਿ ਮੋਦੀ ਵੀ ਕਹਿੰਦਾ ਐਮਐਸਪੀ ਹੈਗੀ ਹੈ ਐਮਐਸਪੀ ਰਹੂਗੀ ਸਵਾਲ ਹੈ ਵੀ ਉਸ ਐਮਐਸਪੀ ਦੇ ਕੋਈ ਫਰਿੱਦ ਹੈ ਇਸ ਅੰਦੋਲਨ ਨੂੰ ਲੋਕਾਂ ਨੂੰ ਦਿਖਾਉਣ ਖਾਤਰ ਕਿ ਹਰਿਆਣੇ ਦੇ ਲੋਕ ਇਹਦੀ ਸਪੋਰਟ ਨਾ ਕਰਨ ਹਾਲਾਂਕਿ ਇਹਦਾਂ ਅੰਦੋਲਨ ਚੱਲ ਰਿਹਾ ਵੀ ਕਾਨੂੰਨੀ ਗਰੰਟੀ ਦਿਓ ਉਹਨਾਂ ਨੇ ਜਾ ਕੇ ਖਰੜਾ ਸਾਡੇ ਮੱਥੇ ਮਾਰਿਆ ਸਾਰੀਆਂ ਸਟੇਟਾਂ ਦੇ ਵੀ ਅਸੀਂ ਤਾਂ ਜੋ ਤੁਸੀਂ ਦਿੱਲੀ ਮਣਾ ਕੇ ਆਏ ਹੋ ਹਮਲੇ ਨੂੰ ਰੋਕਿਆ ਉਹਨਾਂ ਨੇ ਹਮਲਾ ਤਾਂ ਫੇਰ ਬਿੜੇ ਤੱਕ ਜੇ ਦੀ ਸਰਕਾਰ ਦਾ ਰਵਈਆ ਕੀ ਆ ਗਿਆ ਵੀ ਸਾਨੂੰ ਕੋਈ ਪਰਵਾਹ ਨਹੀਂ ਕੋਈ ਲੜਦਾ ਕੋਈ ਕੀ ਕਰਦਾ ਅਸੀਂ ਤਾਂ ਸਾਰਾ ਕੁਝ ਕਾਰਪੋਰੇਟਾਂ ਨੂੰ ਸਮਾਉਣਾ ਠੀਕ ਹੈ ਦੇਖੋ ਇੱਕ ਸਵਾਲ ਮੜਾ ਜਾ ਅਸੀਂ ਅੱਜ ਸਾਰਾ ਦਿਨ ਜਿੱਥੋਂ ਵੀ ਆ ਇਹ ਭੈਣਾ ਸੀਧੂਆਂ ਕੋਠੇਗੁਰੂ ਚ ਲਾਏ ਆ ਪਰਿਵਾਰਾਂ ਨੂੰ ਮਿਲੇ ਆ ਜਣੀ ਇੱਕ ਪਰਿਵਾਰ ਦੀ ਦੇਖੋ ਹਾਲਤ ਕਿੰਨੀ ਐ ਇੰਨੀ ਨਾਜ਼ੁਕ ਐ ਤਰਸਜੋਗ ਐ ਗੱਲ ਨਹੀਂ ਪੂਰੀ ਹੋ ਸਕਦੀ ਇੱਥੋਂ ਦੋ ਬੱਚੇ ਸੀ ਉਹਦੇ ਜਿਹੜੀ ਮਾਈ ਦੀ ਡੇਥ ਹੋਈ ਐ ਦੋਨੇ ਬੱਚੇ ਖੁਦਕਸ਼ੀ ਕਰ ਗਏ ਘਰ ਵਾਲਾ ਪਹਿਲਾਂ ਮੌਤ ਹੋ ਗਈ ਉਹਦਾ ਜੇਠ ਦੇ ਹੋਰ ਪਹਿਲਾਂ ਹੁੰਦਾ ਪੰਜ ਮੌਤਾਂ ਉਹਦੇ ਸਾਹਮਣੇ ਹੋ ਗੀਆਂ ਛੀਮੀ ਹੁਣ ਉਹ ਵਿਚਾਰੀ ਆਪ ਇਹਦੇ ਹਾਦਸੇ ਦਾ ਸ਼ਿਕਾਰ ਹੋ ਗਈ ਇੰਨੇ ਦਰਦਨਾਕ ਘਟਨਾ ਹੋਣ ਦੇ ਬਾਅਦ ਵੀ ਪੰਜਾਬ ਸਰਕਾਰ ਵੀ ਟਾਸਪੋਮਸ ਨਹੀਂ ਹੋ ਰਹੀ ਜਿਹੜੇ ਪੰਜਾਬ ਸਰਕਾਰ ਕੇਂਦਰ ਤੇ ਸਿੜ ਦਿੰਦੀ ਆ ਕੇਂਦਰ ਸਰਕਾਰ ਪੰਜਾਬ ਤੇ ਸਿੜ ਦਿੰਦੀ ਆ ਅਸਲ ਵਿੱਚ ਇਹਨਾਂ ਇਹਨਾਂ ਦਾ ਦੋਨਾਂ ਦਾ ਨਿਸ਼ਾਨਾ ਇੱਕੋ ਹੀ ਆ ਵੀ ਲੋਕਾਂ ਦੀ ਕੋਈ ਪਰਵਾਹ ਨਹੀਂ ਲੋਕਾਂ ਪ੍ਰਤੀ ਕੋਈ ਸਹਿਰਦ ਨਹੀਂ ਇਸ ਕਰਕੇ ਅਸੀਂ ਇਹਦ ਨੂੰ ਕੀਤਾ ਜਬੀ ਇਹ ਦੋਨੇ ਸਰਕਾਰਾਂ ਜ਼ਿੰਮੇਵਾਰ ਬਣਦੇ ਨੇ ਸਾਰੇ ਕੋਰਟ ਕੱਲ ਦਾ ਕੀ ਪ੍ਰੋਗਰਾਮ ਹੈ ਕੱਲ ਦਾ ਸਾਡਾ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਬਠਿੰਡੇ ਜ਼ਿਲ੍ਹੇ ਦਾ ਮੈਂ ਪ੍ਰਧਾਨ ਆ ਬਠਿੰਡੇ ਜ਼ਿਲ੍ਹੇ ਦੇ ਡੀਸੀ ਦਫ਼ਤਰ ਅੱਗੇ ਧਰਨਾ ਸ਼ੁਰੂ ਕਰਾਂਗੇ ਉਧਰ ਬਰਨਾਲੇ ਦੇ ਵਿੱਚ ਹੈ ਬਰਨਾਲਾ ਜਿੱਥੇ ਕਰੂਗਾ ਸ਼ੁਰੂਗਾ ਇਹ ਕੁਛ ਦਿਨ ਅਸੀਂ ਆਏ ਹਾਂ ਚਲਾਵਾਂਗੇ ਉਸ ਤੋਂ ਬਾਅਦ ਹੈ ਜੇ ਸਰਕਾਰ ਟਸ ਤੋਂ ਮਸ ਨਹੀਂ ਹੁੰਦੀ ਤਾਂ ਫਿਰ ਸਾਡਾ ਮਜਬੂਰੀ ਵਸੇ ਜਿਵੇਂ ਸੈਣੇ ਦੀ ਕਹਾਵਤਾ ਵੀ ਟੇਢੀ ਉਂਗਲ ਕਰਨੀ ਪਾਉ ਜੇ ਸਿੱਧੀ ਉਂਗਲ ਨਾਲ ਨਹੀਂ ਕੋ ਨਿਕਲਦਾ ਇਹ ਤਾਂ ਰੈਗੂਲਰ ਚੱਲੂਗਾ ਹੀ ਹਾਂ ਰੈਗੂਲਰ ਚੱਲੂਗਾ ਠੀਕ ਹੈ ਬਰਨਾਲਾ